21 ਮਈ ਸੰਨ 1487 ਈਸਵੀ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਦੀ ਪਾਵਨ ਬਰਾਤ ਸਤਸੰਗੀ ਜਨਾਂ ਦੇ ਨਾਲ ਭਰਪੂਰ ਹੈ। ਕੋਈ ਬਾਜੇ ਪਾ ਕੇ ਆ ਰਿਹਾ, ਕਿਸੇ ਦੇ ਹੱਥ ਦੇ ਵਿੱਚ ਚਿਮਟੇ ਨੇ, ਕੋਈ ਚਿੱਟੇ ਕੱਪੜਿਆਂ ਵਾਲਾ, ਕੋਈ ਨੀਲੇ ਬਾਣੇ ਵਾਲਾ, ਕੋਈ ਭਗਵੇਂ ਬਾਣੇ ਵਾਲਾ ਪਹੁੰਚ ਰਿਹਾ। ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਬਰਾਤ ਨਗਰ ਬਟਾਲੇ ਵੱਲ ਚੜ੍ਹਾਈ ਹੈ, ਉਹ ਕਰ ਰਹੀ ਹੈ।
ਗੁਰੂ ਨਾਨਕ ਦੀ, ਗੁਰੂ ਨਾਨਕ ਦੀ ਕਰੀ ਕੁੱਲ ਦੁਨੀਆ ਆਈ, ਪਰਿਵਾਰ ਦੀਆਂ ਨਰ ਨਾਰੀ, ਗੁਰੂ ਨਾਨਕ ਦੀ।
ਕਾਲੂ ਦਾ ਦੁਲਾਰਾ ਲਾਡਲਾ, ਕਾਲੂ ਦਾ ਦੁਲਾਰਾ ਲਾਡਲਾ ਜਾਵੇ ਸਭ ਦੇ ਦਿਲਾਂ ਨੂੰ ਉਠਾਈ। ਜੱਜ ਬਾਬੇ ਨਾਨਕ ਦੀ ਤੇਰੀ ਕੁੱਲ ਦੁਨੀਆ ਤੋਂ ਨਿਆਰੀ। ਉਹ ਜੱਜ ਬਾਬੇ ਨਾਨਕ ਦੀ।